ਇਸ ਕਰਕੇ ਆਹ ਕਾਰਵਾਈ ਜਿਹੜੀ ਤੁਸੀਂ ਅੱਜ ਪਾਈ ਨਾ, ਇਹ ਬਹੁਤ ਵਧੀਆ ਕਾਰਵਾਈ ਆ। ਕਈਆਂ ਬਿਮਾਰੀਆਂ ਨੂੰ ਰੋਕਥਾਮ ਲੱਗੂਗੀ।
ਬਿਲਕੁਲ ਸਰ, ਬਿਲਕੁਲ ਸਰ।
ਕਿਉਂਕਿ ਤੁਸੀਂ ਇਹ ਮੱਛੀ ਦੇਖਦੇ ਜਿਹੜੀ ਕਾਲੀ ਆ, ਉਹ ਮੱਛੀ ਤੇ ਬੈਨ ਆ। ਉਹ ਜਿਹੜੀ ਮੱਛੀ ਇਹ ਰੱਖਦੇ ਨਾ ਪਾਣੀ ਦੇ ਵਿੱਚ ਪਾ ਕੇ ਨਾ, ਉਹ ਬੈਨ ਆ। ਉਹ ਤੋਂ ਕਈ ਸਾਰੀਆਂ ਬਿਮਾਰੀਆਂ, ਕਾਫੀ ਦੇਰ ਪਹਿਲਾਂ ਬਹੁਤ ਸਾਰੀ ਮੱਛੀ ਉਹੀ ਮੱਛੀ ਵੇਚੀ ਜਾਂਦੀ।
ਕੋਈ ਨਹੀਂ ਸਰ, ਤੁਹਾਨੂੰ ਇਹ ਕਾਰਵਾਈ ਕੰਟੀਨਿਊ ਮਿਲੇਗੀ, ਹੁਣ ਤੁਹਾਨੂੰ ਕੰਟੀਨਿਊ ਚੱਲੇਗੀ।
ਬਹੁਤ ਮਿਹਰਬਾਨੀ ਤੁਹਾਡੀ ਇਹ ਕਿ ਤੁਸੀਂ ਕੰਮ ਵਧੀਆ ਕੀਤਾ। ਲਓ ਹੁਣ ਮੈਂ
ਭਾਈ, ਚੱਕ ਲੈ, ਚੱਕ ਲੈ ਯਾਰ।
ਦੇਖ ਲਓ। ਆ ਜਾਓ, ਆਉਣਾ ਤੇ ਆ ਜਾਓ।
ਜਿਹੜਾ ਜਿਹਨਾਂ ਭਰਦਾ ਵਾ।
ਆਹੋ।
ਉਹਦੀ ਕਿੱਟ ਲਾ ਕੇ ਭਰਦਾ ਹੈਗਾ। ਸਿਲੰਡਰ ਕਿੱਥੇ ਵਰਤਿਆ?
ਜਿਹੜਾ ਬੰਦੇ ਦੀ ਆਪਾਂ ਖਬਰ ਲਈ ਸੀ, ਗੈਸ ਚੁੱਲ੍ਹੇ ਭਰਦੇ ਸੀਗੇ ਮੌਕੇ ਤੇ, ਉਹਨਾਂ ਤੇ ਵੀ ਕਾਰਵਾਈ ਇੰਸਪੈਕਟਰ ਸਾਹਿਬ ਵੱਲੋਂ ਕੀਤੀ ਜਾ ਰਹੀ ਹੈ। ਜਿਹੜੇ ਗੈਸ ਚੁੱਲ੍ਹੇ ਜਿਹੜੇ ਹੈਗੇ ਸਾਰੇ ਬਰਾਮਦ ਕਰ ਲਏ ਗਏ ਆ।
ਰੋਡ ਦੇ ਉੱਤੇ ਗੈਸ ਭਰੀ ਜਾ ਰਹੀ ਸੀਗੀ।
ਮੇਰੀ ਗੱਲ ਸੁਣੋ ਸਮਾਨ ਕੇ
ਗੰਦੇ ਨਾਲੇ ਤੋਂ ਵੀ ਭਰਦੇ ਪਏ ਆ, ਕੱਪੜੇ ਮਿਲ ਵੀ ਭਰਦੇ, ਤੁਸੀਂ ਉਹਨਾਂ ਕੋਲ ਵੀ ਜਾਓ।
ਸਾਰੇ ਆ ਜਾਣੇ ਆ।
ਮੈਂ ਇੱਥੇ ਭਾਈ ਇਕੱਲੇ ਹੀ ਥੋੜੀ ਨਾ ਆ, ਦੱਸੋ।
ਪਹਿਲਾਂ ਨਾ ਆਪਣੀ ਗੱਲ ਕਰੀ ਦੀ ਹੈ। ਪਹਿਲਾਂ ਤੇਰੀ ਕੰਪਲੇਂਟ ਆਈ ਹੈ, ਪੰਪ ਦੇ ਨੇੜੇ ਤੂੰ ਵੈਸੇ ਨਹੀਂ ਕਰਦਾ ਤਾਂ ਮੈਂ ਉਹ ਪੱਟ ਦੂੰਗਾ।
ਹੁਣ ਤੂੰ ਦੱਸਣ ਲੱਗ ਗਿਆ।
ਆਰਾਮ ਨਾਲ ਗੱਲ ਸਮਝਿਆ ਕਰ।
ਭਾਜੀ, ਹੋਰ ਵੀ ਬੰਦੇ ਤਾਂ ਭਰਦੇ, ਤੁਸੀਂ ਉਹਨਾਂ ਦਾ ਨਹੀਂ ਕਰਦੇ ਹੈਗੇ।
ਨਹੀਂ ਭਰ ਸਕਦਾ, ਉਹ ਵੀ ਚੱਕ ਦਾਂਗੇ, ਉਹ ਵੀ ਕਰ ਦਾਂਗੇ। ਤੇਰੇ ਕਹੇ ਤਾਂ ਥੋੜੀ ਚੱਲਣਾ। ਪਹਿਲਾਂ ਤੈਨੂੰ ਜਿਹੜੀ ਗੱਲ ਸਮਝਾ ਰਹੇ, ਪਹਿਲਾਂ ਤੂੰ ਖਾਨੇ ਪਾ ਲਾ, ਉਦਾਂ ਕਿਉਂ ਕਰਨਾ ਕਰ ਰਹੇ ਮੇਰਾ, ਇਹ ਵੀ ਚੱਕ ਦਾਂਗੇ।
ਚਲਿਏ।
ਇਹ ਤਾਂ ਨਹੀਂ ਪਤਾ ਕਿ ਇਹ ਕਹਿ ਰਿਹਾ ਇਸ ਪਾਸੇ ਨਾਲ ਕਰ ਰਹੇ ਆ, ਕਹਿ ਰਹੇ ਤੁਹਾਡਾ ਕੰਮ ਕਰਾਉਣਾ, ਅਸੀਂ ਵੀ ਕਰ ਰਹੇ, ਕਹਿੰਦੇ ਸਾਨੂੰ 2 ਦਿਨ ਦੇ ਦਿਓ, ਅਸੀਂ ਸਾਰਾ ਕਰ ਰਹੇ ਤੇ ਕੰਮ ਨਾਲ ਕਰ ਰਹੇ, ਜਿਹੜੇ ਉਹਨਾਂ ਦੇ ਦੇਖ ਕੇ ਅਸੀਂ ਲਾ ਦਿੰਦੇ। ਉਹ ਕਹਿੰਦੇ ਉਹ ਵੀ 2 ਦਿਨ ਆਹ ਵਾਲਾ।
ਕਿਹੜਾ ਜੀ? ਭਾਜੀ, ਮੇਰੀ ਗੱਲ ਸੁਣੋ, ਮੇਰਾ ਆਹ ਵਾਲਾ ਬੋਰਡ ਆ ਜਿਹਦੇ ਨਾਲ ਇਹਨਾਂ ਦਾ ਕੋਈ ਲੈਣਾ ਦੇਣਾ ਨਹੀਂ। ਦੂਸਰੀ ਚੀਜ਼ ਇਹ ਆ, ਮੇਰੇ ਕੋਲ ਆਫਿਸ ਦੇ ਵਿੱਚ ਕਿਹੜਾ ਜਗ੍ਹਾ ਆ ਜਿੱਥੇ ਮੈਂ ਆਪਣਾ ਇੱਕ ਸਾਈਨ ਬੋਰਡ ਅੰਦਰ ਵੜਨ ਲਈ ਲਾਵਾਂ? ਆ ਧਿਆਨ ਨਾਲ ਪੜੋ ਕੀ ਲਿਖਦੇ ਪਏ ਆ ਕਿ ਆਫਿਸ ਸ਼ਿਫਟ ਹੋ ਕੇ ਨੀਚੇ ਚਲਾ ਗਿਆ ਹੈ। ਠੀਕ ਹੈ, ਇਹਦਾ ਮਿਸਯੂਜ਼ ਆ। ਇਹਦਾ ਮਤਲਬ ਕੀ ਹੈ? ਮਤਲਬ ਕਿ ਕਹਿਣ ਦਾ ਮਤਲਬ, ਹਾਂਜੀ।
ਮੇਰੀ ਗੱਲ ਮੇਰੀ ਗੱਲ ਉਹ ਕਹਿੰਦੇ ਮੇਰੇ ਦੋ
ਉਹਨੇ 2 ਦਿਨ ਲਏ ਆ।
ਯਾਰ ਭਾਜੀ, ਮੈਂ ਤਾਂ ਹੈਰਾਨ ਆ, ਤੁਸੀਂ ਮੇਰੀ ਗੱਲ ਨਹੀਂ ਫੋਲੋ ਕਰ ਰਹੇ।
ਇਹਨਾਂ ਨੂੰ ਗੱਲ ਮੇਰੀ ਗੱਲ
ਤੁਸੀਂ ਦੇਖੋ, ਉਹਨੇ ਮੇਰਾ ਉੱਥੇ ਖੜ ਕੇ ਦੇਖੋ, ਐਂਟਰੈਂਸ ਸਾਰੀ ਰੋਕ ਦਿੱਤੀ।
ਹੂੰ ਹੂੰ ਉਹ ਕਹਿ ਰਹੀ ਕਿ ਮੇਰੀ, ਉਹ ਅਗਲੀ ਕਹਿ ਰਹੀ ਕਿ ਇਹਨਾਂ ਨੇ ਮੇਰੀ ਰੋਕਤੀ ਹੈ, ਦੱਸੋ
ਠੀਕ ਹੈ ਜੀ, ਆਫਿਸ ਦਾ ਮੂੰਹ ਕਿੱਥੇ ਆ? ਇੱਧਰ ਕਾਹਦਾ ਮੂੰਹ ਹੋਇਆ ਜੀ? ਦੱਸੋ ਉਹਨਾਂ ਦਾ।
ਪਤਾ ਨਹੀਂ, ਕਹਿ ਰਹੀ ਆਪ ਇਹਨਾਂ ਨੂੰ, ਕਹਿ ਰਹੀ ਮੈਂ ਉਹਨਾਂ ਨੂੰ, ਉਹ ਕਹਿ ਰਹੀ ਮੈਂ ਇਹਨਾਂ ਨੂੰ, ਉਹ ਕਹਿ ਰਹੀ ਮੈਂ ਇਹਨਾਂ ਨੂੰ ਦੇਖ ਕੇ, ਕਹਿ ਰਹੀ ਮੈਂ ਇਹਨਾਂ ਨੂੰ ਦੇਖ ਕੇ ਲਾਇਆ।
ਦੱਸੋ ਮੈਨੂੰ ਇੱਕ ਗੱਲ ਦੱਸੋ, ਆਹ ਕਿਹੜਾ ਮੂੰਹ ਹੋਇਆ ਜੀ ਉਹਨਾਂ ਦੀ ਦੁਕਾਨ ਦਾ? ਉਹ ਦੁਕਾਨ ਉੱਥੇ ਆਹ ਦੁਕਾਨ ਕਿੱਥੇ ਆ? ਇਹ ਦੁਕਾਨ ਨਾਲ ਆਹ ਬੋਰਡ ਦਾ ਕਨੈਕਸ਼ਨ ਬਣਦਾ, ਇਹਦਾ ਦੇਖ ਕੇ ਉਹਦੇ ਨਾਲ ਕੀ ਕਨੈਕਸ਼ਨ ਬਣੂਗਾ? ਤੁਸੀਂ ਮੈਨੂੰ ਖੁਦ ਦੱਸੋ।
ਉਹ ਕਹਿ ਰਹੀ ਕਿ ਅਸੀਂ ਇਹਨਾਂ ਨੂੰ ਦੇਖ ਕੇ ਲਗਾਇਆ।
ਉਹ ਚਲੋ ਛੱਡੋ ਸਰ, ਹੁਣ ਮੈਂ ਤੁਹਾਨੂੰ ਕੀ ਕਹਾਂ, ਤੁਸੀਂ ਖੁਦ ਸਮਝਦਾਰ ਹੋ। ਇਹਦੇ ਵਿੱਚ ਮੈਂ ਤੁਹਾਨੂੰ ਕੰਪਲੇਂਟ ਦਿੱਤੀ ਹੈ, ਮੈਂ ਇਸੇ ਗੱਲ ਲਈ ਦਿੱਤੀ ਕਿ ਇਨਸਾਫ ਮਿਲੇ। ਠੀਕ ਹੈ ਜੀ।
ਚਲੋ ਠੀਕ ਹੈ, ਹੁਣ ਉਹ ਵੀ ਅਗਲੀ
ਦੇਖੋ, ਤੁਸੀਂ ਉਸ ਚੀਜ਼ ਨੂੰ ਵੀ ਤੁਸੀਂ ਫੋਲੋ ਕਰ ਸਕਦੇ। ਕਿਹੜਾ ਇਦਾਂ ਦਾ ਗਵਰਨਮੈਂਟ ਦਾ ਰੂਲ ਹੈ ਜਿਹੜਾ ਇੰਨਾ ਲੰਬਾ ਲੰਬਾ ਬੋਰਡ ਤੁਸੀਂ ਲਾ ਕੇ ਕਿਸੇ ਦਾ ਰਸਤਾ ਰੋਕ ਸਕਦੇ ਹੋ? ਦੱਸੋ ਮੈਨੂੰ।
ਇਹ ਅਸੀਂ ਐਡਵਰਟਾਈਜ਼ਮੈਂਟ ਕਰਾਉਣ ਚ ਵੀ ਤੋੜਦੇ ਨਾ ਕਿ ਮਤਲਬ ਕਰੋ ਫਿਰ ਹੋਰ ਕਿਆ ਫਿਰ ਕਾਰਵਾਈ।
ਆਪਾਂ ਇੱਕ ਰਿਕੁਐਸਟ ਗਵਰਨਮੈਂਟ ਨੂੰ ਇਹ ਕੀਤੀ ਆ ਕਿ ਜਿਹੜੀ ਇਹ ਕਹਿਣ ਔਰ ਕਰਨ ਦੇ ਵਿੱਚ ਥੋੜਾ ਜਿਹਾ
ਉਹਨਾਂ ਨੂੰ ਕਹਿ ਦਿੱਤਾ, ਅਸੀਂ ਕਹਿ ਦਿੱਤਾ ਉਹਨਾਂ ਨੇ 2 ਦਿਨ ਦਾ ਟਾਈਮ ਲਿਆ।
ਚਲ ਉਹਨਾਂ ਨੇ ਆਪਾਂ
ਤੁਸੀਂ
ਭਾਜੀ ਫਿਰ
ਤਾਂ 2 ਦਿਨ ਦਾ ਸਰ
ਦੇਖੋ।
ਇੱਕ ਵਾਰੀ ਗੱਲ ਸੁਣੋ, ਫਿਰ ਬਣਾ ਰਹੇ ਹੋ ਕਿਆ?
ਟਾਈਮ ਲੈ ਲਿਆ।
ਇਹਨੂੰ ਬਾਹਰ ਕੱਢ ਲਿਓ। ਤੁਸੀਂ ਕੀ ਕਰ ਰਹੇ ਹੋ? ਹਾਂ, ਇਸਕੇ ਪਿੱਛੇ ਕਹਿ ਗਏ ਨੇ ਇਹਦੇ ਨਾਲ ਲਾ ਦੋ ਕੰਮ ਤੇ ਸਾਨੂੰ ਕੋਈ ਪ੍ਰੋਬਲਮ ਨਹੀਂ ਹੈ, ਪਰ ਤੁਸੀਂ ਬਾਹਰ ਨੂੰ ਕਾਹਤੋਂ ਲਾਈ ਜਾ ਰਹੇ ਹੋ? ਮੇਰੀ ਗੱਲ ਸਮਝ ਰਹੇ ਹੋ?
ਉਹ ਤੇ ਗੱਲ ਵੈਸੇ ਹੈ।
ਮੈਂ ਇੰਸਪੈਕਟਰ ਹਾਂ
ਜੇ ਅਸੀਂ ਆਪਣਾ ਸਰਕਾਰੀ ਚ ਕਰਦੇ ਹਾਂ, ਬਾਅਦ ਫਿਰ ਹੋਊਗਾ।
नहीं, आप इंक्रोचमेंट नहीं कर सकते। एडवर्टाइजमेंट के भी आपको पता ना रूल है। अभी आपका वो नहीं जारी कर कि आप एडवर्टाइजमेंट नहीं कर सकते। ठीक है, अपने साथ कर लो, मुझे कोई प्रॉब्लम नहीं है, पर इसको बाहर मत लाओ, क्योंकि वो भी रिमूव कराना, फिर ये भी कराना, क्यों इसको इक्वल इसको प्लीज इसको सीधा कर दो।
कर लेंगे, नो प्रॉब्लम। हो जाएगा हमारा।
नहीं हो जाएगा नहीं, कब करोगे? मैं उनको ही बोल के जा रहा हूँ, कब करोगे आप? मेरे को टाइम बताओ।
कोई बात नहीं सर, बात कर लेंगे।
दीवार को साफ कर दो। मेरी बात सुनो ना, आपको मना नहीं करें, दीवार को साफ कर दो, कोई प्रॉब्लम हाँ, उनका भी साफ ही करेंगे, ठीक है आपको।
उनका भी सेम होगा।
ਭਾਜੀ, ਕੀ ਨਾਮ ਆ ਤੁਹਾਡਾ?
ਮੇਰਾ ਨਾਮ ਜੀ ਡਾਕਟਰ ਕੇ ਕੇ ਵਰਮਾ।
ਭਾਜੀ, ਕਿੱਦਾਂ ਦਾ ਹੁਣ ਜਿਹੜੀ ਕਾਰਵਾਈ ਨਗਰ ਨਿਗਮ ਨੇ ਕੀਤੀ, ਕਿੱਦਾਂ ਦੀ ਕੀਤੀ ਹੈ?
ਨਗਰ ਨਿਗਮ ਨੂੰ ਜਿਹੜੀ ਕਾਰਵਾਈ ਅੱਜ ਕਰਨ ਲੱਗਾ ਨਾ, ਕਾਫੀ ਦੇਰ ਪਹਿਲਾਂ ਕਰਨੀ ਚਾਹੀਦੀ ਸੀ, ਕਿਉਂਕਿ ਇਹਨਾਂ ਨੇ ਤਾਂ ਇੱਥੇ ਆਪਣਾ ਰੈਣ ਬਸੇਰਾ ਹੀ ਬਣਾ ਲਿਆ ਸੀ, ਘਰੇ ਹੀ ਸੌਂਦੇ ਸੀ।
ਇਹ ਮੱਛੀ ਮਾਰਕੀਟ ਜਿਹੜੀ ਇੱਥੇ ਨਵੀਂ ਬਣੀ ਆ।
ਮਾਰਕੀਟ ਦੇ ਨਾਲ ਇੰਨੀ ਭੈੜੀ ਹਾਲਤ ਸੀਗੀ ਕਿ ਕਈ ਵਾਰ ਇੱਥੋਂ ਲੰਘਦੇ ਇੰਨੀ ਬੋ ਆਉਂਦੀ ਸੀ ਕਿ ਲੰਘਣੇ ਲਈ ਰਸਤਾ ਹੀ ਬਦਲਣਾ ਪੈਂਦਾ ਸੀ।
ਨਗਰ ਨਿਗਮ ਨੇ ਪੱਤਰਕਾਰਾਂ ਨਾਲ ਗੱਲਬਾਤ ਕੀਤੀ ਸੀ ਉਹ ਕਹਿੰਦੇ ਵੀ ਸਾਡੇ ਕੋਲ ਜੇ ਕੰਪਲੇਂਟ ਨਹੀਂ ਸੀ ਆਈ ਕੋਈ, ਹੁਣ ਕੰਪਲੇਂਟ ਆਈ ਹੈ ਤਾਂ ਕਾਰਵਾਈ ਕੀਤੀ ਗਈ ਹੈ ਇੱਥੇ।
ਮੈਂ ਇੱਕ ਡਾਕਟਰ ਹੋਣ ਦੇ ਮੈਂ ਇੱਕ ਅਖਬਾਰ ਦਾ ਐਡੀਟਰ ਵੀ ਹਾਂ ਜਿਹਦਾ ਨਾਂ ਕਰਵਲ ਔਨ ਟਾਈਮ ਆ, ਔਰ ਮੈਂ ਉਹਦੇ ਨਾਤੇ ਵੀ ਇਹ ਗੱਲ ਕਵਾਂਗਾ ਕਿ ਜਿਹੜੀ ਇਹਨਾਂ ਨੇ ਇਹ ਕਾਰਵਾਈ ਕਰ ਰਹੀ ਅੱਜ ਕਾਰਪੋਰੇਸ਼ਨ ਸਾਡੇ ਮੇਅਰ ਸਾਹਿਬ ਦੇ ਲਈ, ਤੇ ਬਹੁਤ ਵਧੀਆ ਕਾਰਵਾਈ ਆ, ਕਿਉਂਕਿ ਜੇ ਇਦਾਂ ਹੀ ਕਾਰਵਾਈ ਹੋਵੇ ਤੇ ਇਹੋ ਜਿਹੀ ਬਿਮਾਰੀ ਫੈਲ ਸਕਦੀ, ਜਿੱਦਾਂ ਕਿ ਅੱਜ ਕੱਲ੍ਹ ਦੇਖੋ ਮੱਛਰ ਆ, ਡੇਂਗੂ ਆ, ਹੋਰ ਬਿਮਾਰੀਆਂ ਫੈਲ ਰਹੀਆਂ, ਤੇ ਜੇ ਨਾ ਇਹ ਕਰਦੇ ਤਾਂ ਹੋਰ ਬਿਮਾਰੀ ਫੈਲਣ ਦਾ ਡਰ ਸੀਗਾ।
ਭਾਈ, ਜਿਹੜੇ ਲੋਕ ਇੱਥੇ ਕਬਜ਼ੇ ਕਰਦੇ ਨੇ ਬਾਹਰੋਂ ਆ ਕੇ।
ਕਿਉਂਕਿ ਗਲੀਆਂ ਸੜੀਆਂ ਮੱਛੀਆਂ ਇੱਥੇ ਸਿੱਟ ਦਿੰਦੇ, ਰਾਤ ਨੂੰ ਕੋਈ ਚੱਕਦਾ ਨਹੀਂ, ਗਲੇ ਸੜੇ ਸਾਰਾ ਸਮਾਨ ਸਿੱਟ ਜਾਂਦੇ ਆ। ਤੋ ਇਸ ਕਰਕੇ ਇਹ ਜਿਹੜਾ ਕਾਰਵਾਈ ਆ,
ਜਿਹੜੇ ਸ਼ਹਿਰ ਦੇ ਵਿੱਚ ਹੋਰ ਜਿਹੜੇ ਕਬਜ਼ੇ ਹੋਏ ਆ, ਉਹਨਾਂ ਬਾਰੇ ਕੀ ਕਹਿਣਾ ਚਾਹੋਗੇ ਆਪਣੇ ਕਮੇਟੀ ਘਰ ਨੂੰ?
ਕਬਜ਼ੇ ਏਦਾਂ ਮਹਾਰਾਜ, ਕਬਜ਼ਿਆਂ ਦੀ ਗੱਲ ਸੁਣ ਲਓ, ਜੇ ਕਿਸੇ ਨੂੰ ਕਹੀਏ ਮਹਾਰਾਜ ਤੁਸੀਂ ਇੱਥੋਂ ਮੋਟਰਸਾਈਕਲ ਪਰੇ ਕਰਾ ਦਿਓ, ਉਹ ਕਹਿੰਦੇ ਮਹਾਰਾਜ ਅਸੀਂ ਤਾਂ ਲੀਡਰ ਆਦਮੀ, ਸਾਨੂੰ ਤਾਂ ਕੋਈ ਫਰਕ ਹੀ ਨਹੀਂ ਪੈਂਦਾ। ਉਹਨਾਂ ਨੇ ਸਾਰੀਆਂ ਸੜਕਾਂ ਦੋ ਹੀ ਪਾਸਿਓਂ ਮੱਲੀਆਂ ਆ, ਔਰ ਜਦੋਂ ਵੀ ਕੋਈ ਆ ਕੇ ਉਹਨਾਂ ਨੂੰ ਰੋਕਦਾ ਤਾਂ ਮੰਨਦੇ ਨਹੀਂ, ਕਹਿਣਾ ਠੀਕ ਆ ਜੀ। ਸੋ ਐਸੀ ਗੱਲ ਆ, ਜਿੰਨੇ ਕਬਜ਼ੇ ਹਟੂਗੇ ਨਜਾਇਜ਼, ਉਹ ਚੰਗੀ ਗੱਲ ਹੀ ਆ। ਉਸ ਤੋਂ ਬਾਅਦ ਇੱਕ ਰਿਕੁਐਸਟ ਹੋਰ ਵੀ ਆ ਕਿ ਡੇਂਗੂ ਦੀ ਜਿਹੜੀ ਰੋਕਥਾਮ ਵਾਸਤੇ ਵੀ ਇਹ ਬਹੁਤ ਜ਼ਰੂਰੀ ਆ ਕਿ ਇਹ ਜਿਹੜਾ ਮਰਿਆ ਸਮਾਨ ਸੀ ਮੱਛੀਆਂ ਦਾ ਹੋਰ ਸਾਰਾ, ਸਾਹਮਣੇ ਤੁਸੀਂ ਇੱਧਰ ਦੇਖੋ, ਗੰਦਗੀ ਦਿਖਾਓ ਇੱਕ ਵਾਰੀ ਇੱਧਰਲੇ ਪਾਸੇ ਕਿੱਦਾਂ ਘਾਹ ਉੱਗਿਆ ਹੈ, ਉੱਥੇ ਸਾਰਾ ਕੁਝ ਸਿੱਟ ਜਾਂਦੇ ਆ। ਇੰਨੀ ਸਾਡੇ ਸਵੀਪਰਾਂ ਨੂੰ ਵੀ ਤੰਗੀ ਹੁੰਦੀ ਸੀ ਕਿ ਸਫਾਈ ਕਰਨ ਵੇਲੇ ਵੀ ਉਹਨਾਂ ਨੂੰ ਔਖ ਹੁੰਦੀ ਸੀ। ਸੋ ਇਹ ਬਹੁਤ ਵਧੀਆ ਗੱਲ ਆ ਕਿ ਅੱਜ ਇਹ ਜੋ ਕਾਰਵਾਈ ਹੋਈ ਬਹੁਤ ਵਧੀਆ ਹੋ ਰਹੀ ਹੈ।
ਠੀਕ ਹੈ ਜੀ।
ਮੇਰਾ ਨਾਮ ਦੀਪਕ, ਸੈਂਟਰ ਇੰਸਪੈਕਟਰ। ਅੱਜ ਸਾਨੂੰ ਇੱਕ ਜ਼ਬਾਨੀ ਤੇ ਰਿਟਨ ਦੇ ਵਿੱਚ ਵੀ ਸ਼ਿਕਾਇਤ ਮਿਲੀ ਸੀ, ਇੱਕ ਆਪਣਾ ਮੱਛੀ ਮਾਰਕੀਟ ਤੇ ਇੱਕ ਤੁਸੀਂ ਦੇਖਿਆ ਹੋਣਾ ਸਿਲੰਡਰ ਵਾਲੇ ਨਾ ਗੈਰ ਕਾਨੂੰਨੀ ਤੌਰ ਤੇ ਸਿਲੰਡਰ ਭਰਦੇ ਸੀਗੇ, ਕਮਰਸ਼ੀਅਲ ਸਿਲੰਡਰ ਦੇ ਜਿਹੜੇ ਘਰ ਦੇ ਡੋਮੈਸਟਿਕ ਸਿਲੰਡਰ ਤੋਂ ਗੈਸ ਭਰਦੇ, ਜਿਹੜਾ ਕਿ ਅਚਾਨਕ ਹੁਣ ਫੈਸਟੀਵਲ ਸੀਜ਼ਨ ਜਾ ਰਿਹਾ, ਕੋਈ ਵੀ ਖਤਰਾ, ਅਨਹੋਣੀ ਦਾ ਖਤਰਾ ਵਾਪਰ ਸਕਦਾ ਸੀ। ਇਸ ਕਰਕੇ ਅਸੀਂ ਉਹਨਾਂ ਦੇ ਸਿਲੰਡਰ ਜ਼ਬਤ ਕਰੇ ਆ ਤੇ ਮੱਛੀ ਮਾਰਕੀਟ ਨੂੰ ਵਾਰਨ ਵੀ ਕੀਤਾ ਹੈ, ਕੁਝ ਉਹਨਾਂ ਦਾ ਸਮਾਨ ਵੀ ਜ਼ਬਤ ਕੀਤਾ ਹੈ ਕਿ ਇਹ ਇੱਥੇ ਇਨਲੀਗਲ ਹੈਗੀ, ਇਹਨੂੰ ਤੁਸੀਂ ਹਟਾਉਣਾ ਪੈਣਾ ਹੈ। ਤੇ ਬਾਕੀ ਸ਼ਹਿਰ 'ਚ ਤੁਸੀਂ ਦੇਖਿਆ ਕਿ ਅਸੀਂ ਰਾਈਡ ਕਰਦੇ ਕਰਦੇ ਆਏ ਹਾਂ ਤੇ ਸਮਾਨ ਨੂੰ ਮਤਲਬ ਚੱਕਿਆ ਤੇ ਵਾਰਨਿੰਗ ਵੀ ਦਿੱਤੀ ਕਈ ਲੋਕਾਂ ਨੂੰ। ਤੇ ਇਹਦੇ ਵਿੱਚ ਸਾਡੇ ਮਾਨਯੋਗ ਮੈਡਮ ਅਕਸ਼ਤਾ ਗੁਪਤਾ ਜੀ ਵੱਲੋਂ ਸਾਨੂੰ ਹਦਾਇਤਾਂ ਮਿਲੀ ਸੀ ਕਿ ਸ਼ਹਿਰ ਦੇ ਵਿੱਚ ਵਿਜ਼ਿਟ ਕਰਕੇ ਆਓ, ਤੇ ਜਿਸ ਕਰਕੇ ਅਸੀਂ ਅੱਜ ਕਾਰਵਾਈ ਪਾਈ ਹੈ ਜੀ।
ਸਰ, ਲੋਕਾਂ ਦੇ ਬਹੁਤ ਸਾਰੇ ਪਿਛਲੀ ਵਾਰੀ ਮੈਸੇਜ ਆਏ ਸੀ ਕਿ ਵੀ ਬਾਕੀ ਜਗ੍ਹਾ ਬਹੁਤ ਕਬਜ਼ੇ ਆ, ਉਧਰ ਵੀ ਜਾ ਕੇ ਆਓ। ਹੁਣ ਜੇਸੀਟੀ ਮਿੱਲ ਵੀ ਭਰਿਆ ਪਿਆ, ਤੁਹਾਨੂੰ ਪਤਾ ਹੀ ਹੈ, ਸਿਲੰਡਰਾਂ ਦਾ ਕੰਮ ਉੱਥੇ ਵੀ ਰੂਪ ਨਾਲ ਚੱਲਦਾ ਪਿਆ, ਉੱਥੇ ਕਦੋਂ ਕਾਰਵਾਈ ਕਰ ਰਹੇ ਸਰ?
ਬਿਲਕੁਲ ਜੀ, ਤੁਹਾਡੇ ਚੈਨਲ ਰਾਹੀਂ ਅਸੀਂ ਦੱਸਣਾ ਚਾਹੁੰਦੇ ਕਿ ਉੱਥੇ ਵੀ ਜਲਦ ਤੋਂ ਜਲਦ ਕਾਰਵਾਈ ਹੈਗੀ। ਜਿੱਥੇ ਜਿੱਥੇ ਸਾਨੂੰ ਸੂਚਨਾ ਮਿਲੇਗੀ, ਸਾਡੇ ਮਾਨਯੋਗ ਮੈਮ ਨੂੰ ਸੂਚਨਾ ਮਿਲੇਗੀ, ਅਸੀਂ ਉੱਥੇ ਤੁਰੰਤ ਕਾਰਵਾਈ ਕਰਾਂਗੇ। ਸ਼ਹਿਰ ਵਿੱਚ ਇਹੋ ਜਿਹਾ ਕੋਈ ਕੰਮ ਨਹੀਂ ਆਉਣ ਦੇਵਾਂਗੇ ਜਿਹੜਾ ਗੈਰ ਕਾਨੂੰਨੀ ਹੈ, ਆਮ ਜਨਤਾ ਨੂੰ ਖਤਰੇ ਦਾ ਬਣ ਸਕਦਾ ਸੀ।
ਤੇ ਜਿਹੜਾ ਸਰ ਮੱਛੀ ਮਾਰਕੀਟ ਨਵਾਂ ਬਣਿਆ ਆ ਵਾਲਾ, ਤੇ ਇਹਨੂੰ ਕੀ ਹਦਾਇਤ ਦੇ ਕੇ ਆਏ ਹੁਣ?
ਸਰ, ਇੱਥੋਂ ਰਿਮੂਵ ਕਰਨ ਦੀ ਹਦਾਇਤ ਦੇ ਕੇ ਆਏ ਕਿ ਰਿਮੂਵ ਕਰ ਲਓ, ਨਹੀਂ ਤੇ ਇੱਥੇ ਸਾਨੂੰ ਵੱਡੀ ਕਾਰਵਾਈ ਅਮਲ ਵਿੱਚ ਲਿਆਣੀ ਪੈਣੀ ਹੈ।
ਤੇ ਸ਼ਹਿਰਦਾਰਾਂ ਨੂੰ ਕੀ ਸਰ ਮੈਸੇਜ ਦੇਣਾ ਚਾਹੁੰਦੇ ਹੁਣ?
ਸ਼ਹਿਰਦਾਰਾਂ ਨੂੰ ਇਹੀ ਮੈਸੇਜ ਦੇਣਾ ਚਾਹੁੰਦੇ ਕਿ ਫੈਸਟੀਵਲ ਸੀਜ਼ਨ ਹੈ ਜੀ, ਆਪਣਾ ਸ਼ਹਿਰ 'ਚ ਆਪਣਾ ਵੱਧ ਤੋਂ ਵੱਧ ਦੁਕਾਨਦਾਰਾਂ ਨੂੰ ਇਹੀ ਅਪੀਲ ਕਰਦੇ ਆ ਕਿ ਬੋਰਡ ਆਪਣੇ ਬਾਹਰ ਨਾ ਲਾਓ, ਲਿਮਟ 'ਚ ਲਾਓ, ਆਰਾਮ ਨਾਲ ਆਪਣਾ ਕੰਮ ਕਰੋ, ਰਾਹ ਦੇ ਵਿੱਚ ਮਤਲਬ ਜ਼ਿਆਦਾ ਭੀੜ ਭੜੱਕਾ ਨਾ ਕਰੋ ਜੀ।
ਸਰ, ਕਦੋਂ ਤੱਕ ਕਾਰਵਾਈ ਚੱਲੂਗੀ ਇਹ ਵਾਲੀ?
ਇਹ ਮਾਨਯੋਗ ਕਮਿਸ਼ਨਰ ਦੀ ਜਿੱਦਾਂ ਜਿੱਦਾਂ ਸਾਨੂੰ ਹੁਕਮ ਦਿੰਦੇ ਤਾਂ ਰੋਜ਼ ਕਾਰਵਾਈ ਪੱਧਰ ਤੇ ਤੁਹਾਨੂੰ ਦੇਖਣ ਨੂੰ ਮਿਲੂਗੀ।
ਠੀਕ ਹੈ ਸਰ।
ਧੰਨਵਾਦ ਜੀ।